ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾਂ 'ਚ ਪੂਜਾ ਸੈਣੀ ਦੁਆਰਾ ਲਿਖਿਆ ਗਿਆ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ ਬਾਰ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੱਖਣ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਜੀਤੀ ਨੂੰ ਦੇਖ ਦਵਾਈ ਦੇ ਦਿੱਤੀ ਤੇ ਜ਼ਿਆਦਾ ਖੇਚਲ ਕਰਨ ਤੋਂ ਮਨਾ ਕਰ ਦਿੱਤਾ। ਮੱਖਣ ਅਜੇ ਅਣਜਾਣ ਸੀ ਸੱਚਾਈ ਤੋਂ। ਉਹ ਬਾਪੂ ਜੀ ਦੀ ਬਾਡੀ ਐਂਬੂਲੈਂਸ 'ਚ ਰੱਖ ਪਿੰਡ ਵੱਲ ਤੁਰ ਪਿਆ। ਜਾਂਦੇ ਜਾਂਦੇ ਮੱਖਣ ਨੇ ਕਿਹਾ, ਹੁਣ ਬਾਪੂ ਤਾਂ ਰਿਹਾ ਨਹੀਂ, ਤੂੰ ਹੁਣ ਵੇਚ ਵਟ ਮੇਰੇ ਨਾਲ ਹੀ ਚੱਲ ਪਈ, ਤੂੰ ਇੱਥੇ ਇਕੱਲੀ ਨੇ ਕੀ ਕਰਨਾ? ਜੀਤੀ ਬੋਲੀ, ਹੁਣ ਮੈਂ ਇੱਕ ਹੋਰ ਬੱਚੇ ਦੀ ਮਾਂ ਬਣਨ ਵਾਲੀ ਹਾਂ। ਮੱਖਣ ਨੇ ਇੱਕਦਮ ਗੱਡੀ ਰੋਕੀ ਤੇ ਜੀਤੀ ਦੇ ਥੱਪੜ ਮਾਰ ਬੋਲਿਆ, ਕਿਸ ਨਾਲ ਮੂੰਹ ਕਾਲਾ ਕੀਤਾ? ਤਿੰਨ ਮਹੀਨੇ ਹੀ ਹੋਏ ਸੀ ਮੈਨੂੰ ਗਈ ਨੂੰ, ਨਹੀਂ ਰਹਿ ਸਕੀ? ਬਾਪੂ ਵੀ ਲੱਗਦਾ ਤੇਰਾ ਹੀ ਸਦਮਾ ਲੈ ਡੁੱਬਿਆ। ਜੀਤੀ ਬੋਲੀ, ਕਿਸੇ ਦਾ ਨਹੀਂ, ਤੁਹਾਡਾ ਹੀ ਬੱਚਾ ਮੇਰੇ ਪੇਟ 'ਚ ਪਲ ਰਿਹਾ। ਬਾਪੂ ਜੀ ਨੂੰ ਪਤਾ ਸੀ ਤੁਸੀਂ ਜੋ ਕਰਦੇ ਸੀ, ਉਹ ਫਿਕਰ 'ਚ ਹੀ ਸੀ। ਮੱਖਣ ਬੋਲਿਆ, ਬਕਵਾਸ ਬੰਦ ਕਰ, ਮੇਰਾ ਬੱਚਾ ਹੀ ਨਹੀਂ ਹੋ ਸਕਦਾ। ਦੋ ਵਾਰ ਹੀ ਤਾਂ ਮੈਂ ਤੈਨੂੰ ਮਿਲਿਆ, ਤੇਰੀ ਮਰਜ਼ੀ ਦੀ ਮੈਂ ਉਡੀਕ ਕਰ ਰਿਹਾ ਸੀ। ਹੁਣ ਤੂੰ ਝੂਠ ਬੋਲ ਰਹੀ ਹੈ? ਕਿਤੇ ਤੇਰੇ ਯਾਰ ਭੋਲੇ ਦਾ ਤਾਂ ਨਹੀਂ ਕੰਮ? ਜੱਸੀ ਤਾਂ ਪਹਿਲਾਂ ਹੀ ਬਿਮਾਰ ਰਹਿੰਦੀ ਆ, ਉਹੀ ਤੁਰਿਆ ਰਹਿੰਦਾ ਸੀ। ਜੀਤੀ ਬੋਲੀ, ਚੁੱਪ ਕਰੋ, ਤੁਸੀਂ ਬੁਰੀ ਅੱਖ ਰੱਖਦੇ ਸੀ, ਉਹ ਤਾਂ ਬੰਦ ਤੋਂ ਬਾਅਦ ਕਦੇ ਆਏ ਵੀ ਨਹੀਂ। ਜੀਤੀ, ਚੁੱਪ ਕਰ ਜਾ, ਮੈਂ ਨਹੀਂ ਬਾਪ ਇਸ ਤੇਰੇ ਢਿੱਡ 'ਚ ਪਲ ਰਹੀ ਗੰਦੀ ਔਲਾਦ ਦਾ। ਦੱਸ ਕਿਸ ਨਾਲ ਮੂੰਹ ਕਾਲਾ ਕੀਤਾ? ਮੱਖਣ ਨੇ ਜੀਤੀ ਦੇ ਵਾਲ ਖਿੱਚਦੇ ਪੁੱਛਿਆ। ਤੇਰਾ ਹੀ ਆ, ਜੀਤੀ ਬੋਲੀ। ਚੱਲ ਤੂੰ ਟੈਸਟ ਕਰਵਾ ਫਿਰ। ਮੱਖਣ ਸੁਣਦੇ ਥੋੜਾ ਜਿਹਾ ਸਹਿਜ ਨਾਲ ਬੋਲਿਆ, ਹੁਣ ਇਸ ਗੱਲ ਤੇ ਪਰਦਾ ਰੱਖ, ਬਾਪੂ ਦੇ ਸੰਸਕਾਰ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ। ਘਰ ਪਹੁੰਚ ਗਈ ਹੋਣੀ ਐਂਬੂਲੈਂਸ, ਹੁਣ ਆ ਨਾ ਦੱਸੀ। ਜੀਤੀ ਬੋਲੀ, ਕਿਸੇ ਨੂੰ ਕਿਹੜਾ ਨਹੀਂ ਦਿਖਦਾ? ਮੱਖਣ ਬੋਲਿਆ, ਚੁੱਪ ਚਾਪ ਰਹੀਂ, ਕੁਛ ਨਹੀਂ ਪਤਾ ਲੱਗਦਾ, ਮੈਂ ਸਾਂਭ ਲਵਾਂਗਾ, ਦੋ ਦਿਨ ਕੱਢ ਲਾ। ਜੀਤੀ ਚੁੱਪ ਕਰ ਗਈ। ਮੱਖਣ ਬੋਲਿਆ, ਆਪਣੇ ਮਾਪਿਆਂ ਨੂੰ ਫੋਨ ਕਰ ਤੇ ਬਾਪੂ ਜੀ ਦਾ ਦੱਸ ਦੇ ਤੇ ਕਹਿ ਸਵੇਰੇ ਸੰਸਕਾਰ ਕਰਨਾ, ਲਾਡੋ ਨੂੰ ਵੀ ਲੈ ਆਣ। ਜੀਤੀ ਨੇ ਸਿਰ ਹਿਲਾਤਾ। ਮੱਖਣ ਬਹੁਤ ਜ਼ਿਆਦਾ ਟੈਨਸ਼ਨ 'ਚ ਪੈ ਗਿਆ ਤੇ ਮਨ ਵਿੱਚ ਛੁਟਕਾਰਾ ਪਾਉਣ ਦੇ ਤਰੀਕੇ ਕੱਢਣ ਲੱਗਾ। ਜੀਤੀ ਵੀ ਸੋਚ ਰਹੀ ਸੀ ਕਿ ਹੁਣ ਕੀ ਹੋਵੇਗਾ, ਬਾਪੂ ਜੀ ਰਹੇ ਨਹੀਂ ਤੇ ਉਸ ਨਾਲ ਕੀ ਹੋਵੇਗਾ। ਮੱਖਣ ਬਹੁਤ ਜ਼ਿਆਦਾ ਟੈਨਸ਼ਨ 'ਚ ਪੈ ਗਿਆ ਤੇ ਮਨ ਵਿੱਚ ਛੁਟਕਾਰਾ ਪਾਉਣ ਦੇ ਤਰੀਕੇ ਕੱਢਣ ਲੱਗਾ। ਜੀਤੀ ਵੀ ਸੋਚ ਰਹੀ ਸੀ ਕਿ ਹੁਣ ਕੀ ਹੋਵੇਗਾ, ਬਾਪੂ ਜੀ ਰਹੇ ਨਹੀਂ ਤੇ ਉਸ ਨਾਲ ਕੀ ਹੋਵੇਗਾ। ਦੂਜੇ ਪਾਸੇ ਬਾਪੂ ਜੀ ਦੇ ਘਰ ਜਾ ਕੇ ਸੰਸਕਾਰਾਂ ਦੀ ਤਿਆਰੀ ਕਰਨੀ ਸੀ ਤੇ ਮੱਖਣ ਨੇ ਸਾਫ਼ ਲਫ਼ਜ਼ਾਂ ਵਿੱਚ ਆਖ ਦਿੱਤਾ ਕਿ ਬੱਚਾ ਚਾਹੇ ਕਿਸੇ ਦਾ ਵੀ ਆ, ਇਹ ਨਹੀਂ ਰੱਖਣਾ ਤੇ ਨਾ ਹੀ ਕਿਸੇ ਨਾਲ ਕੁਝ ਸਾਂਝਾ ਕਰੀ। ਹੁਣ ਘਰ ਜਾ, ਬਸ ਸੰਸਕਾਰ ਤੋਂ ਬਾਅਦ ਗੱਲ ਕਰਦੇ ਹਾਂ। ਜੀਤੀ ਨੇ ਫਿਰ ਕਿਹਾ, ਬੱਚਾ ਤੁਹਾਡਾ ਤੇ ਕਿਉਂ ਨਹੀਂ ਰੱਖਣਾ? ਮੱਖਣ ਨੇ ਥੱਪੜ ਮਾਰ ਕਿਹਾ, ਚੁੱਪ ਕਰ ਜਾ।
ਇੰਨੇ ਨੂੰ ਘਰੋਂ ਪਹੁੰਚ ਐਂਬੂਲੈਂਸ ਵਾਲੇ ਦਾ ਫੋਨ ਆ ਗਿਆ। ਮੱਖਣ ਨੇ ਗੱਡੀ ਚਲਾਈ ਤੇ ਇੱਕ ਆਖਰੀ ਵਾਰ ਚੇਤਾਵਨੀ ਦੇ ਤੁਰ ਪਿਆ। ਘਰ ਪਹੁੰਚਦੇ ਹੀ ਪਹਿਲਾਂ ਹੀ ਜੀਤੀ ਦੇ ਘਰ ਦੇ ਤੇ ਵੱਡੀ ਤੇ ਉਸ ਦਾ ਘਰ ਵਾਲਾ ਖੜੇ ਸੀ ਤੇ ਰੋਣ ਪਿੱਟਣ ਪਈਆਂ ਹੋਈਆਂ ਸੀ। ਮੱਖਣ ਸਭ ਨੂੰ ਮਿਲਿਆ ਤੇ ਬਾਹਰ ਜਾ ਸਰਪੰਚ ਕੋਲ ਗੱਲਾਂ ਕਰਨ ਲੱਗਾ। ਉਸਨੇ ਵੱਡੇ ਤੇ ਉਸਦੀ ਘਰਵਾਲੀ ਨੂੰ ਜ਼ਿਆਦਾ ਨਾ ਬੁਲਾਇਆ। ਬਾਪੂ ਜੀ ਦੀਆਂ ਆਖਰੀ ਰਸਮਾਂ ਹੋਣ ਲੱਗੀਆਂ। ਉਸਨੇ ਜੀਤੀ ਨੂੰ ਬੁਲਾ ਵਿੱਚ ਸ਼ਾਮਲ ਕੀਤਾ। ਲਾਡੋ ਵੀ ਬਹੁਤ ਰੋ ਰਹੀ ਸੀ। ਆਖਰੀ ਪਲ ਬਿਤਾਉਣ ਤੋਂ ਬਾਅਦ ਦਾਹ ਸੰਸਕਾਰ ਕਰ ਦਿੱਤੇ ਤੇ ਵਾਪਸ ਘਰ ਪਰਤ ਆਏ। ਜੀਤੀ ਦੀ ਤਬੀਅਤ ਖਰਾਬ ਸੀ ਤੇ ਉਸ ਨੂੰ ਡਾਕਟਰ ਕੋਲ ਸਭ ਦਿਖਾਉਣ ਦੀ ਗੱਲ ਕਰ ਰਹੇ ਸਨ, ਪਰ ਮੱਖਣ ਮਨਾ ਕਰ ਰਿਹਾ ਸੀ। ਪਰ ਜੀਤੀ ਦੀ ਹਾਲਤ ਰੋ ਰੋ ਖਰਾਬ ਹੋ ਗਈ। ਉਸਦੇ ਮਾਪੇ ਵੀ ਡਾਕਟਰ ਕੋਲ ਲਿਜਾਣ ਦਾ ਜ਼ੋਰ ਪਾਉਣ ਲੱਗੇ ਤੇ ਆਖਿਰ ਕਿਸੇ ਨੇ ਫੋਨ ਕਰ ਘਰ ਹੀ ਪਿੰਡ ਦੇ ਡਾਕਟਰ ਨੂੰ ਬੁਲਾ ਲਿਆ। ਮੱਖਣ ਡਰ ਗਿਆ ਕਿ ਕਿਤੇ ਹੁਣ ਕੋਈ ਭੇਤ ਨਾ ਖੁੱਲ ਜਾਵੇ। ਉਸਨੇ ਜੀਤੀ ਨੂੰ ਅੱਖਾਂ ਕੱਢਦੇ ਕਿਹਾ, ਕਦੋਂ ਤੱਕ ਬਾਪੂ ਨੂੰ ਰੋਈ ਜਾਵੇਂਗੀ? ਲਾਡੋ ਨੂੰ ਦੇਖ, ਸਾਡਾ ਬਾਪੂ ਸੀ, ਸਾਨੂੰ ਵੀ ਦੁੱਖ ਆ। ਪਤਾ ਨਹੀਂ ਤੂੰ ਕਾਹਦਾ ਸੋਗ ਮਨਾ ਰਹੀ ਏਂ, ਕੀ ਸੀ ਬਾਪੂ 'ਚ? ਕਹਿ ਸਭ ਸਾਹਮਣੇ ਬੋਲਦਾ ਬਾਹਰ ਆ ਗਿਆ। ਉਸਦੇ ਇੰਨੇ ਕਹਿਣ ਤੇ ਸਭ ਜੀਤੀ ਬਾਰੇ ਗੱਲਾਂ ਕਰਨ ਲੱਗੇ ਤੇ ਪਿਛਲੀਆਂ ਗੱਲਾਂ ਨੂੰ ਫਿਰ ਤੋਂ ਨਵਾਂ ਕਰ ਦਿੱਤਾ। ਜੀਤੀ ਤੇ ਬਾਪੂ ਦੀ ਗੱਲਬਾਤ ਸੀ। ਐਵੇਂ ਦਾ ਡਰਾਮਾ ਮੱਖਣ ਖੜਾ ਕਰ ਗਿਆ। ਜੀਤੀ ਇਸ ਗੱਲ ਤੋਂ ਅਣਜਾਣ ਸੀ ਤੇ ਉਹ ਫਿਰ ਵੀ ਬਾਪੂ ਜੀ ਦੇ ਚੰਗੇ ਰਵੱਈਏ ਨੂੰ ਦੁਹਰਾ ਰਹੀ ਸੀ। ਮੱਖਣ ਨੇ ਹੁਣ ਇਹ ਖੇਡ ਸ਼ੁਰੂ ਕਰਤੀ। ਜਦ ਵੀ ਚਾਰ ਬੰਦਿਆਂ 'ਚ ਖੜਾ ਹੁੰਦਾ ਤਾਂ ਅਫਸੋਸ ਨਾਲ ਕਿਸੇ ਨਾ ਕਿਸੇ ਤਰ੍ਹਾਂ ਜੀਤੀ ਤੇ ਬਾਪੂ ਦੀਆਂ ਨਜ਼ਦੀਕੀਆਂ ਨੂੰ ਦੁਹਰਾਉਂਦਾ ਤੇ ਜੀਤੀ ਨੂੰ ਮਾੜੇ ਚਰਿੱਤਰ ਦੀ ਆਖਦਾ। ਜੀਤੀ ਅਣਜਾਣ ਸੀ ਤੇ ਉਹ ਬਾਪੂ ਦੀ ਕਮੀ ਪੈਰ ਪੈਰ ਤੇ ਦੁਹਰਾ ਰਹੀ ਸੀ ਤੇ ਇਸ ਗੱਲ ਦਾ ਮੱਖਣ ਫਾਇਦਾ ਚੁੱਕ ਰਿਹਾ ਸੀ। ਪਰ ਜੀਤੀ ਸਾਹਮਣੇ ਕੁਝ ਪਲ ਬਹੁਤ ਵਧੀਆ ਬਣਿਆ ਰਹਿੰਦਾ। ਅੱਜ ਬਾਪੂ ਦਾ ਭੋਗ ਸੀ ਤੇ ਪਿੰਡ ਦਾ ਵੱਡਾ ਇਕੱਠ ਇਕੱਤਰ ਹੋਇਆ ਸੀ। ਸਵੇਰੇ ਹੀ ਮੱਖਣ ਨੇ ਜੀਤੀ ਨੂੰ ਕਈ ਗੱਲਾਂ 'ਚ ਰੁਲਾ ਦਿੱਤਾ ਸੀ ਤੇ ਉਸ ਦੀ ਸਿਹਤ ਬਹੁਤ ਖਰਾਬ ਸੀ। ਮੱਖਣ ਨੂੰ ਅੱਜ ਕਿਸੇ ਤਰ੍ਹਾਂ ਜੀਤੀ ਨੂੰ ਗਲਤ ਠਹਿਰਾਉਣ ਲਈ ਮੌਕਾ ਚਾਹੀਦਾ ਸੀ। ਉਹ ਜੀਤੀ ਨੂੰ ਆਖ ਰਿਹਾ ਸੀ ਕਿ ਉਹ ਚੁੱਪ ਰਹੇ ਤੇ ਉਸ ਦਾ ਨਾਮ ਕਿਤੇ ਨਾ ਲਵੇ, ਨਹੀਂ ਤਾਂ ਮਾੜੇ ਨਤੀਜੇ ਆਉਣੇ ਆ, ਬੱਚਾ ਗਿਰਾ ਦੇਵੇ ਭੋਗ ਤੋਂ ਬਾਅਦ। ਪਰ ਜੀਤੀ ਦੀ ਨਾਂਹ ਸੀ। ਹੁਣ ਮੱਖਣ ਕੋਸ਼ਿਸ਼ ਕਰ ਰਿਹਾ ਸੀ ਕਿ ਜੀਤੀ ਤੇ ਦਬਾਅ ਬਣਾ ਲਿਆ ਜਾਵੇ, ਜਿਸ 'ਚ ਉਹ ਅਸਫਲ ਹੋ ਰਿਹਾ ਸੀ ਤੇ ਉਹ ਹੁਣ ਤਿਆਰ ਸੀ ਕਿ ਕਿਸੇ ਤਰ੍ਹਾਂ ਬਾਪੂ ਤੇ ਭਾਂਡਾ ਫੋੜ ਦੇਵਾਂ। ਫਿਰ ਅਚਾਨਕ ਥਕਾਵਟ ਕਰਕੇ ਜੀਤੀ ਚੱਕਰ ਖਾ ਡਿੱਗ ਗਈ ਤੇ ਇੰਨੇ ਇਕੱਠ 'ਚ ਜੀਤੀ ਦਾ ਭੇਦ ਖੁੱਲ੍ਹ ਹੀ ਗਿਆ। ਪਿੰਡ ਦੇ ਹੀ ਡਾਕਟਰ ਨੇ ਉਸ ਨੂੰ ਕੁਝ ਮਹੀਨਿਆਂ ਦੀ ਗਰਭਵਤੀ ਦੱਸ ਦਿੱਤਾ। ਇਹ ਸੁਣਦੇ ਹੀ ਸਭ ਦੇ ਕੰਨ ਖੜੇ ਹੋ ਗਏ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ।
ਜੀਤੀ ਬੇਹੋਸ਼ ਸੀ ਤੇ ਆਸ-ਪਾਸ ਚੀਕ-ਚੀਕ ਮੱਖਣ ਬਾਪੂ ਨੂੰ ਕੋਸਣ ਲੱਗਾ। ਜੀਤੀ ਨੂੰ ਹੋਸ਼ ਆਉਂਦੇ ਹੀ ਸਾਰਾ ਹੀ ਕੁਝ ਬਦਲ ਗਿਆ। ਪਿੰਡ ਦੇ ਪੰਚ ਸਰਪੰਚ ਚਾਰੋਂ ਪਾਸੇ ਖੜੇ ਸਨ। ਮਾਪੇ ਵੀ ਮੂੰਹ ਢੱਕੀ ਬੈਠੇ ਸਨ। ਜੇਠ ਜਠਾਣੀ ਮੁਸਕੀ-ਮੁਸਕੀ ਹੱਸ ਰਹੇ ਸਨ ਤੇ ਮੱਖਣ ਚੀਕ-ਚੀਕ ਜੀਤੀ ਦੇ ਚਰਿੱਤਰ ਤੇ ਉਂਗਲ ਚੁੱਕ ਰਿਹਾ ਸੀ। ਸਾਰੀ ਪੰਚਾਇਤ ਉਸ ਦੀਆਂ ਗੱਲਾਂ ਨੂੰ ਸੱਚ ਸਮਝੀ ਜੀਤੀ ਨੂੰ ਕੋਸ ਰਹੀ ਸੀ। ਜੀਤੀ ਕੁਝ ਆਖਦੀ, ਪਹਿਲਾਂ ਹੀ ਜੀਤੀ ਦੇ ਮਾਪਿਆਂ ਨੇ ਉਸ ਨੂੰ ਆਖ ਦਿੱਤਾ ਕਿ ਉਸ ਦੇ ਗੰਦੇ ਕੰਮ ਕਰਕੇ ਅੱਜ ਤੋਂ ਰਿਸ਼ਤਾ ਖਤਮ ਤੇ ਉਹ ਉਹਨਾਂ ਲਈ ਮਰ ਗਈ। ਲਾਡੋ ਤੇ ਉਸ ਦੀ ਛਾਇਆ ਨਹੀਂ ਪੈਣ ਦੇਣਗੇ। ਦੂਜੇ ਪਾਸੇ ਪੰਚਾਇਤ ਨੇ ਬਿਨਾਂ ਕੁਝ ਸੁਣੇ ਬਾਈਕਾਟ ਕਰ ਦਿੱਤਾ ਤੇ ਪਿੰਡ ਤੋਂ ਬਾਹਰ ਜਾਣ ਦਾ ਹੁਕਮ ਵੱਡੇ ਜੇਠ ਜਠਾਣੀ ਨੇ ਆਖ ਦਿੱਤਾ। ਰੱਬ ਨਾਲ ਨਾਲ ਨਿਬੇੜੇ ਕਰਦਾ ਤੇ ਮੱਖਣ ਵੀ ਖਿੱਚ ਕੇ ਬਾਪੂ ਨੂੰ ਗਾਲਾਂ ਕੱਢਣ ਲੱਗਾ। ਜੀਤੀ ਕੁਝ ਆਖਦੀ, ਪਹਿਲਾਂ ਹੀ ਸਰਪੰਚ ਨੇ ਉਸ ਨੂੰ ਕਹਿ ਦਿੱਤਾ, ਬਹੁਤ ਗੰਦਾ ਕੰਮ ਕੀਤਾ, ਤੂੰ ਕੌਣ ਪਿਓ ਸਮਾਨ ਸਹੁਰੇ ਨਾਲ ਰੰਗਲੀਆਂ ਮਨਾਉਂਦਾ, ਤੂੰ ਹੀ ਤਾਂ ਕੁੜੀ ਪੇਕੇ ਛੱਡੀ ਸੀ, ਲਾਡੋ ਅੜਿੱਕਾ ਸੀ। ਜੀਤੀ ਕੁਝ ਬੋਲਦੀ, ਫਿਰ ਮੱਖਣ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਜੀਤੀ ਨੂੰ ਗੱਲਾਂ-ਗੱਲਾਂ 'ਚ ਲਾਡੋ ਦੇ ਭਵਿੱਖ ਖਰਾਬ ਹੋਣ ਦੇ ਸੰਕੇਤ ਦੇਣ ਲੱਗਾ ਤੇ ਬਾਪੂ ਬਾਰੇ ਬੋਲਣ ਲੱਗਾ। ਜੀਤੀ ਨੂੰ ਕਿਸੇ ਨੇ ਕੁਝ ਬੋਲਣ ਦਾ ਮੌਕਾ ਨਹੀਂ ਦਿੱਤਾ ਤੇ ਉਸ ਨੂੰ ਚਰਿੱਤਰਹੀਣ ਕਹਿ ਦਿੱਤਾ। ਜੀਤੀ ਨੂੰ ਇੰਜ ਲੱਗਾ ਕਿ ਉਸ ਦੀ ਜ਼ਿੰਦਗੀ ਖਤਮ, ਉਸ ਦੀ ਧੀ ਕੀ ਸੋਚੂ, ਉਹ ਮੂੰਹ ਦਿਖਾਉਣ ਕਾਬਲ ਨਹੀਂ ਰਹੀ। ਉਸ ਦੇ ਸਾਰੇ ਸੁਪਨੇ ਮਰ ਗਏ, ਉਸ ਦੇ ਅਰਮਾਨਾਂ ਦਾ ਕਤਲ ਹੋ ਗਿਆ। ਪਹਿਲਾਂ ਬੰਤ, ਹੁਣ ਬਾਪੂ ਜੀ, ਕੋਈ ਨਹੀਂ ਰਿਹਾ ਉਸ ਦਾ ਸਾਥ ਦੇਣ ਵਾਲਾ, ਸਭ ਇੱਜ਼ਤ ਲੁੱਟਣ ਵਾਲੇ ਬਚੇ ਨੇ। ਉਹ ਰੋਂਦੀ ਘਰ ਤੋਂ ਬਾਹਰ ਵੱਲ ਭੱਜੀ ਤੇ ਫਿਰ ਅਚਾਨਕ ਇੱਕ ਵਾਰ ਫਿਰ ਜੀਤੀ ਦੇ ਹੱਕ ਵਿੱਚ ਆਵਾਜ਼ ਆਈ ਜੋ ਬੋਲੀ, ਭੈਣੇ ਅਸੀਂ ਤੇਰੇ ਨਾਲ ਹਾਂ। ਉਹ ਸਨ ਜੱਸੀ ਤੇ ਭੋਲਾ। ਜੱਸੀ ਬੋਲੀ, ਅਸੀਂ ਜਾਣਦੇ ਹਾਂ ਜੀਤੀ ਨਾਲ ਇਹ ਬੁਰਾ ਕੰਮ ਕਿਸ ਨੇ ਕੀਤਾ। ਅਸੀਂ ਚੰਡੀਗੜ੍ਹ ਸੀ, ਇਸ ਲਈ ਆਉਣ 'ਚ ਵਕਤ ਲੱਗ ਗਿਆ। ਸਾਡੀ ਭੈਣ ਆ ਇਹ ਬੰਤ ਦੀ ਵਹੁਟੀ ਤੇ ਅਸੀਂ ਖੜੇ ਹਾਂ। ਜੀਤੀ ਦਾ ਕੋਈ ਕਸੂਰ ਨਹੀਂ, ਬਾਪੂ ਜੀ ਸਾਨੂੰ ਦੱਸ ਗਏ ਸੀ ਸਭ। ਇਹ ਸੁਣਦੇ ਹੀ ਜੀਤੀ ਇੱਕਦਮ ਖਲੋਈ ਤੇ ਬੋਲੀ, ਭੋਲੇ ਮੈਨੂੰ ਇੰਨਾ ਬਰਬਾਦ ਕਰ ਦਿੱਤਾ ਵੀਰ। ਇੰਨੇ 'ਚ ਮੱਖਣ ਬੋਲਿਆ, ਲੈ ਇੱਕ ਹੋਰ ਯਾਰ ਆ ਗਿਆ, ਕਿਤੇ ਸ਼ੱਕ ਬਾਪੂ ਤੇ ਕਰ ਰਹੇ ਹਾਂ, ਇਹ ਤਾਂ ਨਹੀਂ ਦੋਸ਼ੀ? ਤੇ ਭੋਲੇ ਦਾ ਗਲ ਫੜ ਲਿਆ। ਜੀਤੀ ਤੇਰਾ ਯਾਰ ਨਹੀਂ ਬਚਦਾ, ਤੂੰ ਕਿੱਥੇ ਕਿੱਥੇ ਮੂੰਹ ਮਾਰ ਰਹੀ ਸੀ। ਅਜੇ ਚਾਰ ਮਹੀਨੇ ਹੋਏ ਸੀ ਬੰਤ ਨੂੰ, ਤੂੰ ਬੰਤ ਤੇ ਬਾਪੂ ਜੀ ਨੂੰ ਖਾ ਗਈ। ਆ ਹੁਣ ਭੋਲਾ ਸੀ, ਮੈਂ ਮੈਂ ਬਾਪੂ ਤੇ ਸ਼ੱਕ ਕਰੀ ਗਿਆ। ਭੋਲੇ ਤੂੰ ਸ਼ਰਮ ਹੀ ਕਰ ਲੈਂਦਾ ਕੁਝ, ਤੇਰੀ ਜਨਾਨੀ ਬਿਮਾਰ ਸੀ, ਕੈਂਸਰ ਸੀ ਤੇ ਤੂੰ ਬੰਤ ਦੀ ਜਨਾਨੀ ਰੱਖ ਲਈ, ਤੈਨੂੰ ਮੈਂ ਮਾਰ ਦੇਣਾ। ਮੱਖਣ ਬੋਲਿਆ। ਸਰਪੰਚ ਜੀ ਦੇਖੋ ਆ ਗਿਆ ਯਾਰ ਇਹਦਾ, ਹੁਣ ਕਰੋ ਇਹਦੀ ਸੇਵਾ ਨਹੀਂ ਤਾਂ ਮੇਰੇ ਤੋਂ ਨਹੀਂ ਬਚਦਾ ਇਹ। ਸਰਪੰਚ ਦੇਖ ਰਿਹਾ ਸੀ ਵੱਡਾ ਤੇ ਵੱਡੀ ਚੁੱਪ ਸਨ, ਬਸ ਮੱਖਣ ਹੀ ਬੋਲ ਰਿਹਾ ਸੀ ਤੇ ਉਸਦੇ ਬੋਲ ਸਾਰੇ ਗਲਤ ਸਨ। ਫਿਰ ਸਰਪੰਚ ਬੋਲਿਆ, ਚੁੱਪ ਕਰ, ਭੋਲੇ ਨੂੰ ਚਾਰ ਹੀ ਮਹੀਨੇ ਹੋਏ ਨੇ ਗਏ ਨੂੰ ਪਿੰਡੋਂ ਜੱਸੀ ਦਾ ਇਲਾਜ ਕਰਵਾਉਣ ਤੇ ਤੈਨੂੰ ਤਿੰਨ।
ਜੀਤੀ ਦੇ ਪੇਟ 'ਚ ਪਲ ਰਿਹਾ ਬੱਚਾ ਵੀ ਤਿੰਨ ਕੁ ਮਹੀਨੇ ਦਾ ਹੈ, ਮਤਲਬ ਤਿੰਨ ਮਹੀਨੇ ਦੀ ਗਰਭਵਤੀ। ਹੁਣ ਕਿਸ ਤੇ ਸ਼ੱਕ ਕਰੀਏ? ਜੀਤੀ, ਤੂੰ ਦੱਸ। ਜੀਤੀ ਕੁਝ ਬੋਲਦੀ, ਮੱਖਣ ਨੇ ਲਾਡੋ ਨੂੰ ਦੇਖ ਜੀਤੀ ਨੂੰ ਇਸ਼ਾਰਾ ਕੀਤਾ, ਚੁੱਪ ਰਹਿ, ਨਹੀਂ ਤਾਂ ਬੁਰਾ ਹੋਵੇਗਾ। ਦੂਜੇ ਪਾਸੇ ਭੋਲਾ ਸਰਪੰਚ ਨੂੰ ਬਾਪੂ ਜੀ ਦੀ ਦੱਸੀ ਗੱਲ ਦੱਸ ਰਿਹਾ ਸੀ। ਪਿੰਡ 'ਚ ਬਾਪੂ ਜੀ ਦੇ ਭੋਗ ਤੇ ਹੋਰ ਹੀ ਗੱਲਾਂ ਹੋ ਰਹੀਆਂ ਸਨ ਤੇ ਜੀਤੀ ਦੇ ਜੇਠ ਜਠਾਣੀ ਵੀ ਹੁਣ ਜ਼ਿਆਦਾ ਭੀੜ 'ਚੋਂ ਨਿਕਲ ਕੇ ਜੀਤੀ ਦੇ ਹੱਕ 'ਚ ਖਲੋ ਗਏ ਤੇ ਮੱਖਣ ਬਾਰੇ ਸ਼ੱਕ ਕਰਨ ਲੱਗੇ। ਮੱਖਣ ਬੋਲਿਆ, ਇਸ ਲੰਬੜੀ ਚਿਬੜੀ ਨੂੰ ਕਿਸ ਨੇ ਦੇਖਣਾ ਸੀ? ਸਾਰਾ ਦਿਨ ਗੰਦੇ ਕੱਪੜੇ ਪਾਈ ਰੱਖਦੀ ਸੀ। ਸਰੀਰ ਤੇ ਕੱਪੜਾ ਇੰਜ ਲਪੇਟ ਕੇ ਰੱਖਦੀ ਜਿਵੇਂ ਖੇਸ ਲਿਆ ਹੋਵੇ। ਵਾਲਾਂ ਦਾ ਛੱਜ ਝਾੜੀ ਫਿਰਦੀ। ਆਪਣਾ ਆਪ ਇੰਜ ਰੱਖਦੀ ਜਿਵੇਂ ਕਿੰਨੇ ਬੋਝ ਚੱਕੀ ਫਿਰਦੀ ਹੋਵੇ, ਗੰਦੀ ਜਿਹੀ ਬਣ ਕੇ। ਅਜਰ ਬੰਤ ਮਰਿਆ ਤਦ ਆਣਾ ਜਾਣਾ ਹੋਇਆ। ਉਸੇ ਸ਼ਰਾਬੀ ਨੂੰ ਕੀ ਪਤਾ ਹੈ ਕਿੰਨੇ ਪਖੰਡ ਕਰਦੀ ਸੀ। ਉਸ ਦੀ ਮੌਤ ਤੇ ਵੀ ਇਹ ਐਵੇਂ ਹੀ ਸੀ। ਇੰਨਾ ਪੈਸਾ, ਜ਼ਮੀਨ ਸਭ ਖਾ ਗਈ ਗਿਰਵੀ ਰੱਖ ਕੇ। ਨਾਮ ਵੱਡੇ ਵੀਰੇ ਦਾ ਲਾ ਦਿੱਤਾ ਕਿ ਚਾਲੀ ਲੱਖ ਖਾ ਗਏ। ਇਹ ਗੰਦੀ ਔਰਤ ਪਤਾ ਨਹੀਂ ਕਿਹਦੇ ਕਿਹਦੇ ਨਾਲ ਸੁੱਤੀ ਹੋਣੀ। ਇਹ ਸੁਣਦੇ ਹੀ ਹੁਣ ਵੱਡਾ ਬੋਲਿਆ, ਚੁੱਪ ਕਰ ਮੱਖਣ, ਘਰ ਦੀ ਇੱਜ਼ਤ ਆ। ਮੱਖਣ ਬੋਲਿਆ, ਇਸ ਨੇ ਇੱਜ਼ਤ ਰੋਲਤੀ ਆ, ਕਿਸੇ ਨਾਲ ਮੂੰਹ ਕਾਲਾ ਕਰ। ਬਾਪੂ ਦੇ ਭੋਗ ਤੇ ਹੀ ਇਸ ਦੇ ਕਾਲੇ ਕਰਮਾਂ ਦਾ ਵੀ ਭੋਗ ਪੈ ਗਿਆ। ਬਹੁਰੂਪੀਆ ਚਿਹਰੇ ਬਣਾਈ ਫਿਰਦੀ ਸੀ। ਸਭ ਸੁਣ ਰਹੇ ਸਨ ਤੇ ਭੋਲਾ ਬੋਲਿਆ, ਇਹ ਗੰਦੀ ਘੁੰਮਦੀ ਸੀ ਤੁਹਾਡੀਆਂ ਨਜ਼ਰਾਂ ਤੋਂ ਬਚਣ ਲਈ। ਪਤਾ ਨਹੀਂ ਕਿੰਨੇ ਅਰਮਾਨ ਸਨ। ਜਦ ਵਿਆਹੀ ਆਈ, ਪਹਿਲਾਂ ਤੁਹਾਡੀਆਂ ਜਨਾਨੀਆਂ ਨੇ ਬੰਤ ਨੂੰ ਲਾਗੇ ਲੱਗਣ ਦਿੱਤਾ ਤੇ ਹੁਣ ਤੁਸੀਂ ਉਸ ਨੂੰ ਗੰਦੀ ਚਰਿੱਤਰਹੀਨ ਦੱਸ ਰਹੇ ਹੋ। ਉਸ ਦੇ ਅਰਮਾਨਾਂ ਦਾ ਕਤਲ ਤਾਂ ਤੁਸੀਂ ਕੀਤਾ। ਅੱਜ ਜੇ ਉਹ ਮੱਖਣ ਤੇਰਾ ਬੱਚਾ ਪੇਟ 'ਚ ਲਈ ਘੁੰਮਦੀ, ਦੱਸ ਇਸ ਵਿੱਚ ਉਹ ਇਕੱਲੀ ਹਿੱਸੇਦਾਰ ਆ? ਮੱਖਣ ਟੁੱਟ ਕੇ ਪਿਆ, ਕੌਣ ਕਹਿੰਦਾ ਮੇਰਾ ਬੱਚਾ? ਬੋਲ ਜੀਤੀ, ਮੇਰਾ ਲਾਡੋ ਵੱਲ ਦੇਖ। ਜੀਤੀ ਤੇ ਬੋਲ, ਕਿਸ ਦਾ ਬੱਚਾ? ਜੀਤੀ ਡਰੀ ਸੀ ਤੇ ਰੋ ਰਹੀ ਸੀ ਤੇ ਦੱਬੀ ਆਵਾਜ਼ 'ਚ ਬੋਲੀ, ਨਹੀਂ ਪਤਾ ਨਹੀਂ ਕਿਸ ਦਾ। ਮੈਨੂੰ ਜੱਸੀ, ਸਰਪੰਚ, ਭੋਲਾ, ਜੇਠ ਜਠਾਣੀ ਸਭ ਬੋਲੇ, ਸਾਰਾ ਪਿੰਡ ਤੇਰੇ ਨਾਲ ਆ, ਦੱਸ ਕਿਸ ਦੀ ਔਲਾਦ ਪਲ ਰਹੀ ਆ ਤੇਰੇ ਪੇਟ 'ਚ? ਹੁਣ ਮੌਕਾ, ਨਹੀਂ ਤਾਂ ਪੰਚਾਇਤ ਦਾ ਫੈਸਲਾ ਪਤਾ ਪਿੰਡ ਛੱਡਣਾ ਪੈਣਾ। ਜੀਤੀ ਕੁਝ ਨਾ ਬੋਲੀ ਤੇ ਰੋਣ ਲੱਗੀ। ਫਿਰ ਲਾਡੋ ਬੋਲੀ, ਮਾਮਾ ਦੱਸੋ ਕੀ ਆ, ਕਿਉਂ ਸਭ ਰੁਲਾ ਰਹੇ ਆ ਤੁਹਾਨੂੰ? ਮੈਂ ਨਹੀਂ ਜਾਣਾ ਨਾਨੀ ਘਰ, ਸਭ ਡਾਂਟਦੇ ਮੈਨੂੰ ਵੀ ਉੱਥੇ ਤੇ ਕੰਮ ਕਰਵਾਉਂਦੇ ਬਹੁਤ, ਮੈਨੂੰ ਫਿਫਤਾ ਕਰਦੇ ਆ। ਦੱਸੋ ਮੰਮੀ ਕੀ ਹੋਇਆ, ਮੇਰਾ ਕੀ ਕਸੂਰ ਆ ਜੋ ਸਭ ਮੈਨੂੰ ਡਾਂਟਦੇ ਆ ਤੇ ਮਾਰਦੇ ਵੀ? ਇਹ ਸੁਣਦੇ ਜੀਤੀ ਨੇ ਲਾਡੋ ਨੂੰ ਗਲੇ ਲਗਾਇਆ ਤੇ ਬੋਲੀ, ਮਾਫ ਕਰੀ ਧੀਏ ਮੈਨੂੰ, ਮੇਰੇ ਨਾਲ ਜ਼ਬਰਦਸਤੀ ਸਬੰਧ ਬਣਾਏ, ਧਮਕੀਆਂ ਦਿੱਤੀਆਂ, ਫਿਰ ਝੂਠੇ ਦਿਲਾਸੇ ਤੇ ਹੁਣ ਇਲਜ਼ਾਮ। ਮੱਖਣ ਆਏ ਸਭ ਦਾ ਜ਼ਿੰਮੇਵਾਰ। ਹੁਣ ਵੀ ਲਾਡੋ ਨੂੰ ਮਾਰਨ ਦੀ ਧਮਕੀ ਦੇ ਰਿਹਾ ਸੀ। ਮੈਂ ਬਾਪੂ ਜੀ ਨੂੰ ਦੱਸ ਦਿੱਤਾ ਕਿ ਮੈਨੂੰ ਤੰਗ ਕਰਦਾ ਤੇ ਮੇਰੇ ਜਿਸਮ ਨੋਚਦਾ। ਰਿੰਮੀ ਨੂੰ ਵੀ ਪਤਾ ਸੀ, ਪਰ ਉਹ ਚੁੱਪ ਰਹੀ। ਮੈਂ ਪਾਲਾਂਗੀ ਹੁਣ ਇਹ ਬੱਚਾ, ਕਿਸ ਦਾ ਕੀ ਕਸੂਰ?
ਮੱਖਣ ਹੀ ਹੈ ਜ਼ਿੰਮੇਵਾਰ, ਮੈਂ ਕੀ ਕਰਾਂ? ਕਹਿ ਜੀਤੀ ਫਿਰ ਬੇਹੋਸ਼ ਹੋ ਗਈ। ਸਭ ਮੱਖਣ ਦੁਆਲੇ ਇਕੱਠੇ ਹੋ ਗਏ ਤੇ ਉਸ ਨੂੰ ਪੁੱਛਣ ਲੱਗੇ, ਪਰ ਮੱਖਣ ਇਨਕਾਰ ਕਰ ਰਿਹਾ ਸੀ। ਉਸਨੇ ਸਾਫ਼ ਕਹਿ ਦਿੱਤਾ ਕਿ ਮੇਰਾ ਬੱਚਾ ਨਹੀਂ, ਨਾ ਹੀ ਮੈਂ ਕੋਈ ਜ਼ਬਰਦਸਤੀ ਕੀਤੀ ਆ, ਜਿੱਥੇ ਮਰਜ਼ੀ ਲੈ ਜਾਓ, ਜੋ ਟੈਸਟ ਕਰਵਾਉਣੇ ਆ ਕਰਵਾ ਲਓ, ਮੈਂ ਇਸ ਬੱਚੇ ਦਾ ਬਾਪ ਨਹੀਂ ਆ, ਨਾ ਹੀ ਜ਼ਿੰਮੇਵਾਰ। ਸਭ ਫਿਰ ਇੱਕਦਮ ਖਾਮੋਸ਼ ਹੋ ਗਏ, ਪਰ ਸਿਰਫ ਭੋਲੇ ਤੇ ਜੱਸੀ ਨੇ ਕਿਹਾ, ਚੱਲ ਠੀਕ ਆ, ਕਰਵਾ ਲੈ ਟੈਸਟ। ਮੱਖਣ ਬੋਲਿਆ, ਤੂੰ ਵੀ ਕਰਵਾ ਲਈ ਭੋਲੇ, ਤੂੰ ਹੀ ਜ਼ਿਆਦਾ ਚੀਕਦਾ। ਇੰਨਾ ਸੁਣਦੇ ਹੀ ਭੋਲੇ ਨੇ ਮੱਖਣ ਨੂੰ ਗਲ ਤੋਂ ਫੜ ਲਿਆ ਤੇ ਲੜਨ ਲੱਗੇ। ਪੰਚਾਇਤ ਇਕੱਠੀ ਹੋ ਗਈ। ਜਿਵੇਂ ਕਿਵੇਂ ਬਾਪੂ ਦਾ ਭੋਗ ਵੀ ਪੈ ਗਿਆ ਤੇ ਮੱਖਣ ਤੇ ਪੰਚਾਇਤ ਹਸਪਤਾਲ ਜਾ ਟੈਸਟ ਕਰਵਾਉਣ ਲਈ ਕਹਿ ਗਈ ਤੇ ਜੀਤੀ ਨੂੰ ਵੀ ਕਹਿ ਦਿੱਤਾ ਕਿ ਜੇ ਮੱਖਣ ਨਿਰਦੋਸ਼ ਹੋਇਆ ਤਾਂ ਪਿੰਡ ਚੋਂ ਆਪੇ ਚਲੇ ਜਾਈਂ ਤੇ ਘਰ-ਬਾਰ ਤੇ ਵੀ ਕੋਈ ਹੱਕ ਨਾ ਰੱਖੀਂ। ਜੀਤੀ ਕੋਲ ਕੋਈ ਵੀ ਰਾਹ ਨਹੀਂ ਸੀ। ਉਸਦੇ ਘਰਦਿਆਂ ਨੇ ਵੀ ਮੂੰਹ ਮੋੜ ਲਿਆ ਸੀ। ਸਿਰਫ ਤੇ ਸਿਰਫ ਜੱਸੀ ਤੇ ਭੋਲਾ ਹੀ ਸਨ। ਤਿੰਨ ਦਿਨ ਬੀਤ ਗਏ, ਪਰ ਮੱਖਣ ਨੇ ਕੋਈ ਟੈਸਟ ਨਾ ਕਰਵਾਇਆ ਤੇ ਉਹ ਕੋਈ ਨਾ ਕੋਈ ਜੁਗਾੜ ਲੱਭ ਰਿਹਾ ਸੀ ਤਾਂ ਜੋ ਉਹ ਬਚ ਜਾਵੇ। ਉਸਨੇ ਜੀਤੀ ਨੂੰ ਫਿਰ ਡਰਾਇਆ, ਧਮਕਾਇਆ ਤੇ ਲਾਲਚ ਦਿੱਤਾ ਕਿ ਉਹ ਉਸ ਨੂੰ ਬੇਦਾਗ ਜ਼ਾਹਿਰ ਕਰੇ, ਚਾਹੇ ਭੋਲਾ ਜਾਂ ਬਾਪੂ ਤੇ ਇਲਜ਼ਾਮ ਲਾਵੇ, ਪਰ ਉਸ ਨੂੰ ਕਿਸੇ ਤਰ੍ਹਾਂ ਬਚਾਵੇ, ਨਹੀਂ ਤਾਂ ਲਾਡੋ ਨੂੰ ਸਾਰੀ ਉਮਰ ਸ਼ਰਮਿੰਦਗੀ ਸਹਿਣੀ ਪੈਣੀ ਹੈ। ਜੇ ਉਸ ਦਾ ਕਹਿਣਾ ਮੰਨੇਗੀ, ਉਹ ਪੂਰੇ ਪਿੰਡ ਸਾਹਮਣੇ ਆਖੇਗਾ ਕਿ ਉਸ ਦੇ ਬਾਪੂ ਦੀ ਗਲਤੀ ਆ ਤੇ ਉਹ ਉਸ ਬੱਚੇ ਨੂੰ ਅਪਣਾਵੇਗਾ ਤੇ ਬਾਹਰ ਲੈ ਜਾਵੇਗਾ, ਜੀਤੀ ਨੂੰ ਵੀ ਨਾਲ ਲੈ ਜਾਵੇਗਾ। ਉਸਨੇ ਜੀਤੀ ਨੂੰ ਕਿਹਾ ਕਿ ਟੈਸਟ ਦੀ ਰਿਪੋਰਟ ਉਹ ਆਪੇ ਸਹੀ ਬਣਵਾ ਲਵੇਗਾ, ਪਰ ਉਹ ਵੀ ਸਾਥ ਦੇਵੇ, ਉਸ ਨੂੰ ਕਦੇ ਕਮੀ ਨਹੀਂ ਆਉਣ ਦੇਵੇਗਾ ਤੇ ਭੋਲੇ ਤੇ ਜੱਸੀ ਨੂੰ ਕਦੇ ਵੀ ਮੂੰਹ ਨਾ ਲਾਵੇਂ। ਮੈਂ ਪਿੰਡ ਸਭ ਵੇਚ ਕੇ ਤੈਨੂੰ ਨਾਲ ਹੀ ਲੈ ਜਾਵਾਂਗਾ ਤੇ ਪੂਰੀ ਐਸ਼ ਕਰਵਾਵਾਂਗਾ। ਜੀਤੀ ਨੇ ਕੁਝ ਵਕਤ ਮੰਨਿਆ ਸੋਚਣ ਨੂੰ। ਇੰਨੇ ਨੂੰ ਲਾਡੋ ਆ ਗਈ ਤੇ ਮੱਖਣ ਜੋ ਬਾਹਰੋਂ ਸਮਾਨ ਲਿਆਇਆ ਸੀ ਉਹ ਦਿਖਾਉਣ ਲੱਗਾ ਤੇ ਲਾਡੋ ਨਾਲ ਖੇਡਣ। ਜੀਤੀ ਦੇਖ ਰਹੀ ਸੀ ਕਿ ਮੱਖਣ ਲਾਡੋ ਨਾਲ ਪਿਆਰ ਕਰ ਰਿਹਾ ਤੇ ਬਹੁਤ ਸਾਰੇ ਖਿਡੌਣੇ ਵੀ ਲੈ ਕੇ ਆਇਆ। ਇੰਨੇ ਨੂੰ ਮੱਖਣ ਨੇ ਜੀਤੀ ਨੂੰ ਆਵਾਜ਼ ਦੇ ਉਸਦੇ ਕੱਪੜੇ ਤੇ ਹੋਰ ਸਮਾਨ ਫੜਾ ਦਿੱਤਾ ਤੇ ਬੋਲਿਆ, ਵਿੱਚ ਬਾਪੂ ਦਾ ਪੈ ਗਿਆ ਤੇ ਤੇਰਾ ਰੌਲਾ ਤਾਂ ਨਹੀਂ ਦਿੱਤੇ, ਲੈ ਚੱਕ, ਸਭ ਬਹੁਤ ਕੀਮਤੀ ਆ, ਜਚਣਾ ਤੇਰੇ ਤੇ, ਤੇ ਜੋ ਕਿਹਾ ਮੈਂ ਉਹੀ ਕਰੀਂ, ਸਵੇਰੇ ਖੂਬ ਮਜ਼ੇ ਕਰਵਾਵਾਂਗਾ, ਕਹਿ ਜੀਤੀ ਦਾ ਹੱਥ ਫੜ ਦੱਬ ਦਿੱਤਾ। ਇੰਨੇ ਨੂੰ ਵੱਡਾ ਤੇ ਉਸਦੀ ਵਹੁਟੀ ਆ ਗਏ ਤੇ ਬੋਲੇ, ਜੀਤੀ ਚੱਲ ਉਧਰ, ਰਾਤ ਬਰਾਤ ਕੁਛ ਕਰ ਨਾ ਦੇਵੇ, ਤੈਨੂੰ ਪੰਚਾਇਤ ਨੇ ਕਿਹਾ ਜਿੰਨੇ ਦਿਨ ਟੈਸਟ ਨਹੀਂ ਕਰਵਾਉਂਦਾ ਤੂੰ ਸਾਡੇ ਨਾਲ ਰਹੀਂ। ਜੀਤੀ ਬੋਲਦੀ ਕੁਛ ਮੱਖਣ ਬੋਲਿਆ, ਲੈ ਜਾਓ, ਕਰ ਲੋ ਸ਼ੌਂਕ ਪੂਰਾ, ਸ਼ੱਕ ਹੈ ਤੁਹਾਨੂੰ, ਹੋ ਜਾਓ ਖਤਮ, ਫਿਰ ਦੇਖਦੇ ਹਾਂ ਕਿੰਨੇ ਦਿਨ ਰੱਖਦੇ ਹੋ।
ਜੀਤੀ ਤੇ ਲਾਡੋ ਨੂੰ ਵੱਡੇ ਭਰਾ ਭਰਜਾਈ ਆਪਣੇ ਵੱਲ ਲੈ ਗਏ ਤੇ ਦੂਜੇ ਪਾਸੇ ਮੱਖਣ ਨੇ ਹਸਪਤਾਲ ਨਾਲ ਗੱਲ ਕਰ ਰਿਪੋਰਟ ਤਿਆਰ ਕਰਨ ਲਈ ਆਖ ਦਿੱਤਾ। ਜੀਤੀ ਅੱਜ ਵੱਡੇ ਵੱਲ ਸੀ ਤੇ ਸੋਚ ਉਸਦੀ ਮੱਖਣ ਵਿੱਚ। ਉਹ ਸਾਰੀ ਰਾਤ ਬਾਹਰ ਘੁੰਮਦੀ ਰਹੀ ਤੇ ਸੋਚਦੀ ਰਹੀ ਕਿ ਬਾਪੂ ਜੀ ਤੇ ਮਰ ਗਏ, ਜੇ ਉਹਨਾਂ ਤੇ ਇਲਜ਼ਾਮ ਲਾ ਦਿੱਤਾ ਉਹਨਾਂ ਕਿਹੜਾ ਇਤਰਾਜ਼ ਕਰਨਾ। ਜੇ ਭੋਲੇ ਤੇ ਲਾਇਆ ਤਾਂ ਜੱਸੀ ਤਾਂ ਪਹਿਲਾਂ ਹੀ ਬਿਮਾਰ ਆ, ਨਾਲੇ ਭੋਲਾ ਤਾਂ ਉਸੇ ਹਰ ਮੁਸ਼ਕਿਲ 'ਚ ਕੰਮ ਆਇਆ, ਉਹ ਕੀ ਕਰੇ। ਸੋਚਦੇ ਸੋਚਦੇ ਉਹ ਵਾਰ-ਵਾਰ ਮੱਖਣ ਤੇ ਆ ਰੁਕੀ ਸੀ, ਕਿਉਂਕਿ ਅਸਲ 'ਚ ਮੱਖਣ ਹੀ ਗੁਨੇਗਾਰ ਸੀ। ਜੀਤੀ ਨੂੰ ਮੱਖਣ ਦੇ ਵਾਅਦੇ ਯਾਦ ਆ ਰਹੇ ਸਨ ਤੇ ਲਾਡੋ ਦਾ ਸੁਨਹਿਰੀ ਭਵਿੱਖ ਵਲੈਤ ਦੀ ਧਰਤੀ ਤੇ। ਉਹ ਸਾਰੀ ਰਾਤ ਘੁੰਮਦੀ ਰਹੀ ਤੇ ਸੋਚਦੀ ਰਹੀ ਤੇ ਉਸਨੇ ਮਨ ਬਣਾ ਲਿਆ ਕਿ ਕਹਿ ਦੇਣਾ ਮੱਖਣ ਨਹੀਂ ਇਸ ਦਾ ਜ਼ਿੰਮੇਵਾਰ। ਜੀਤੀ ਦਾ ਦਿਮਾਗ ਹੁਣ ਉਲਟ ਚੱਲ ਰਿਹਾ ਸੀ ਤੇ ਉਹ ਸੁਨਹਿਰੀ ਭਵਿੱਖ ਦੀ ਕਲਪਨਾ ਕਰ ਰਹੀ ਸੀ। ਦਿਨ ਚੜ੍ਹਦੇ ਹੀ ਵੱਡਾ ਤੇ ਸਰਪੰਚ ਘਰ ਮੂਹਰੇ ਖੜੇ ਸਨ ਮੱਖਣ ਨੂੰ ਹਸਪਤਾਲ ਲਿਜਾਣ ਦੇ ਲਈ, ਪਰ ਮੱਖਣ ਨੇ ਇੰਜ ਸੈਟਿੰਗ ਕੀਤੀ ਕਿ ਪੁਲਿਸ ਆ ਗਈ ਤੇ ਪੁੱਛਗਿੱਛ ਕਰ ਨਾਲ ਲੈ ਗਈ। ਮਿਲੀ ਭਗਤ ਅਨੁਸਾਰ ਮੱਖਣ ਇੱਕ ਹਸਪਤਾਲ ਚਲਾ ਗਿਆ ਤੇ ਟੈਸਟ ਕਰਵਾ ਕੇ ਲੈ ਆਇਆ। ਵਾਪਸ ਪੁਲਿਸ ਥਾਣੇ ਉਸ ਨੂੰ ਲੈ ਗਈ। ਜੀਤੀ ਨੂੰ ਪੁੱਛਗਿੱਛ ਕਰ ਇੱਕ ਕੱਚਾ ਜਿਹਾ ਪਰਚਾ ਦਰਜ ਕਰ ਲਿਆ ਗਿਆ। ਸਰਪੰਚ ਨੇ ਪੁੱਛਿਆ ਕਿ ਕਿਸ ਨੇ ਪੁਲਿਸ ਨੂੰ ਪਿੰਡ ਦੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿਵੇਂ ਲੱਗਿਆ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।